ਪਿੰਡ ਤੋਂ ਆ ਰਿਹਾ ਸੀ ਮੈਂ, ਮਧੂ ਮੱਖੀ ਆਪਣੀ ਰੱਖੀ ਸੀਗੀ। ਰਾਤ ਨੂੰ ਗੱਡੀ ਸ਼ਿਫਟ ਕਰਕੇ ਆ ਰਿਹਾ ਸੀ, ਮੇਰਾ ਭਤੀਜਾ ਚਲਾ ਰਿਹਾ ਸੀ ਸਕੂਟਰ ਤੇ ਮੈਂ ਪਿੱਛੇ ਬੈਠਾ ਸੀ।
ਠੀਕ ਹੈ ਜੀ।
ਆਣ ਕੇ ਰਹਿਮਾਪੁਰ ਦੇ ਪਿੰਡ ਵਿੱਚੋਂ ਸੂਵਰ ਨਿਕਲਿਆ, ਵਿੱਚ ਵੱਜ ਗਿਆ, ਮੈਂ ਰੋਡ ਉੱਤੇ ਪਿਆ, ਫਿਰ ਪੀਜੀਆਈ ਜਾਣਾ ਪਿਆ ਮੈਨੂੰ। ਕੋਈ ਜਾਨਵਰ ਹਰ ਇੱਕ ਹੈਗਾ ਜੀ, ਕੋਈ ਵੀ ਹੋਵੇ ਤੇ ਸਾਰੇ ਹੈਗੇ ਆ।
ਅਸੀਂ ਜਿੱਦਾਂ ਲੈਪੜ ਦੇ ਬੋਰਡ ਦੇਖੇ ਆ ਪਿੱਛੇ, ਲੈਪੜ, ਸਾਂਭਰ ਵਗੈਰਾ ਦੇ ਵੀ ਦੇਖ, ਆਪ ਆਪਣੀ ਅੱਖੀ ਦੇਖਿਆ ਕਦੇ?
ਹਾਂਜੀ, ਲੈਪੜ ਹੈਗੇ ਆ ਜੀ, ਸਾਂਭਰ ਹੈਗੇ, ਸੂਰ ਹੈਗੇ ਆ ਜੀ। ਹਾਂਜੀ, ਦੇਖੀ ਦੇ ਆ ਜੀ, ਆਪਣਾ ਜੰਗਲ 'ਚ ਘਰ ਤਾਂ ਦੇਖਾਂਗੇ।
ਇਦਾਂ ਦੇ ਬੋਰਡ ਜਗ੍ਹਾ ਜਗ੍ਹਾ ਮਿਲ ਰਹੇ ਆ, ਜਿੱਥੋਂ ਕਿ ਇਹ ਪਤਾ ਚੱਲਦਾ ਹੈ ਵੀ ਬਹੁਤ ਹੀ ਖਤਰਨਾਕ ਏਰੀਆ ਆ। ਤੁਸੀਂ ਜੰਗਲੀ ਏਰੀਆ ਵੀ ਦੇਖ ਸਕਦੇ ਆ। ਮੌਸਮ ਤਾਂ ਬਹੁਤ ਸ਼ਾਨਦਾਰ ਆ, ਇਲਾਕਾ ਬਹੁਤ ਵਧੀਆ ਆ, ਸ਼ਾਂਤੀ ਹੈ ਬਿਲਕੁਲ ਇਸ ਏਰੀਆ ਦੇ ਵਿੱਚ। ਜਿਹੜਾ ਸਕੂਨ ਤੁਹਾਨੂੰ ਇੱਥੇ ਆ ਕੇ ਮਿਲੂਗਾ, ਉਹ ਸਕੂਨ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ ਜੋ ਆਪਣੇ ਇਸ ਜੰਗਲੀ ਏਰੀਆ ਦੇ ਵਿੱਚ ਆ ਕੇ ਮਿਲੂਗਾ। ਸੋ ਹੁਣ ਆਪਾਂ ਅੱਗੇ ਚੱਲਦੇ ਹਾਂ। ਇੱਕ ਬਜ਼ੁਰਗਾਂ ਬਾਰੇ ਪਤਾ ਚੱਲਿਆ ਆ ਜੋ ਕਿ ਇੱਕ ਨਿੱਕੀ ਜਿਹੀ ਪਹਾੜੀ ਦੇ ਉੱਪਰ ਆਪਣਾ ਘਰ ਬਣਾ ਕੇ ਰਹਿੰਦੇ ਆ। ਬਹੁਤ ਲੰਮਾ ਸਮਾਂ ਹੋ ਗਿਆ ਉਹਨਾਂ ਨੂੰ ਇਸ ਇਲਾਕੇ ਦੇ ਵਿੱਚ ਰਹਿੰਦਿਆਂ ਨੂੰ, ਜੱਦੀ ਪੁਸ਼ਤੀ ਉੱਥੇ ਰਹਿੰਦੇ ਆ।